ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਬੱਚਿਆਂ ਨੂੰ ਹਨਾ ਮੈਂ ਸਕੂਲ ਛੱਡਣ ਜਾਂਦੀ ਹਾਂ, ਜਸ਼ਨ ਨੂੰ ਤੇ ਪ੍ਰੀਤ ਨੂੰ, ਤੇ ਕਾਕੇ ਨੂੰ ਥੋੜਾ ਟਾਈਮ ਲੱਗੂਗਾ ਕਿਉਂਕਿ ਲਖਵੀਰ ਨੇ ਤੇ ਮੰਮੀ ਨੇ ਦਵਾਈ ਲੈਣ ਜਾਣਾ ਹੈ। ਤੇ ਉਹ ਫਿਰ ਨਾਲੀ 'ਚ ਨਾ ਸਿੱਟੀ ਪੁੱਤ, ਲੈ ਜੂੰਗੀ ਮੈਂ ਕੂੜੇ 'ਚ ਪਾ ਕੇ। ਤੇ ਉਹ ਫਿਰ ਉਹਨਾਂ ਨੂੰ ਟਾਈਮ ਲੱਗੂ ਹਨਾ, ਉਹ ਨਾਲ ਕੰਮ ਧੰਦਾ ਜਿਹਾ ਕਰਵਾਈ ਜਾਂਦਾ, ਪਸ਼ੂ ਵਗੈਰਾ ਬੰਨੀ ਜਾਂਦਾ। ਤੇ ਤੁਹਾਨੂੰ ਪਤਾ ਬੱਚੇ ਕਾਹਲ ਕਰਦੇ ਬਹੁਤ ਜ਼ਿਆਦਾ, ਕਹਿੰਦੀ ਮੰਮਾ ਛੱਡਿਆ ਛੱਡਿਆ ਤਾਂ ਫਟਾਫਟ। ਤੇ ਮੇਰਾ ਵੀ ਹਜੇ ਕੰਮ ਪਿਆ ਹੈਗਾ ਤੇ ਮੈਂ ਆ ਕੇ ਫਟਾਫਟ ਨਿਬੇੜ ਲੂੰਗੀ ਕੰਮ। ਤੇ ਇੱਧਰ ਜੀ ਛੋਟੇ ਮੀਆਂ ਐਂਡ ਬੜੇ ਮੀਆਂ ਰੈਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਸ ਮੈਂ ਇਹਨਾਂ ਨੂੰ ਹੁਣ 10 ਮਿੰਟਾਂ 'ਚ ਛੱਡ ਕੇ ਆ ਕੇ ਤੇ ਆਪਦਾ ਘਰ ਦਾ ਕੰਮ ਕਰੂੰਗੀ ਸਟਾਰਟ ਫਟਾਫਟ। ਮੰਮੀ ਮੰਮੀ ਮੰਮੀ, ਇੱਕ ਡਾਇਲੌਗ ਤੇਰਾ ਹੋਰ ਫੇਮਸ ਹੋ ਗਿਆ, ਮੰਮੀ ਮੰਮੀ ਕੁਛ ਨਹੀਂ। ਤੇ ਚਲੋ ਜੀ ਮੈਂ ਛੱਡਿਆ ਵਾਂ ਸਕੂਲ ਹਨਾ, ਆਪਾਂ ਰਸਤੇ 'ਚ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਭੁੱਖ ਲੱਗ ਰਹੀ ਮੰਮੀ, ਮੰਮੀ ਭੁੱਖ ਲੱਗ ਰਹੀ ਹੈ।
ਭੁੱਖ ਲੱਗ ਰਹੀ ਹੈ?
ਸੇਬ ਖਾ ਲਾ।
ਚੱਕ ਲੈ ਸੇਬ।
ਦੋਸਤ ਖਾਏਂਗੀ।
ਲਓ ਜੀ ਭੁੱਖ ਲੱਗੇ, ਦੋਨੇ ਲੈ ਜਾਓ, ਦੋ ਦੋ ਚੱਕ ਲਿਓ। ਤੇ ਕੱਲ ਬੀਬੀ ਸੇਬ ਲੈ ਕੇ ਆਈ ਸੀ, ਹੁਣ ਕਹਿੰਦੇ ਭੁੱਖ ਲੱਗ ਰਹੀ ਹੈ, ਸੇਬ ਲੈ ਕੇ ਜਾਣਗੇ। ਤੇ ਬੀਬੀ ਆਪਣੀ ਨਹਾ ਲਈ ਹਨਾ, ਨਹਾ ਕੇ ਹੁਣ ਪਾਠ ਕਰਦੀ ਹੈ। ਤੇ ਆਪਾਂ ਆ ਕੇ ਫਟਾਫਟ ਕੰਮ ਕਰਾਂਗੇ ਸਟਾਰਟ ਤੇ ਕੰਮ ਧੰਦੇ ਨਿਬੇੜਦੇ ਆ ਆਪਦੇ ਦਵਾ ਦਵ ਹਨਾ। ਵੈਸੇ ਮੈਂ ਆਹ ਵਿਹੜੇ 'ਚ ਝਾੜੂ ਕੱਢਤਾ, ਉਧਰ ਉਧਰ ਰਹਿ ਗਿਆ ਕਮਰੇ 'ਚ ਸੈੱਟ ਕਰਨ ਵਾਲੇ, ਤੇ ਹੋ ਜਾਣਗੇ ਜੀ, ਕੰਮ ਚੱਲਦੇ ਰਹਿੰਦੇ ਆ, ਤਾਂ ਮਾੜਾ ਮੋਟਾ ਲੇਟ ਫੇਟ ਹੋ ਜਾਂਦਾ ਨਾ ਬੰਦਾ। ਤੇ ਉਹ ਖੜੀ ਬੀਬੀ ਕੇਰਾਂ ਤੋਂ ਸੇਬ ਲੈ ਕੇ ਆਉਂਦੇ, ਮੈਂ ਦਿਖਾਉਣੀ ਆ ਤੁਹਾਨੂੰ। ਲਓ ਜੀ ਬੀਬੀ ਏਡੇ ਏਡੇ ਸੇਬ ਮੈਂ ਅਸੀਂ ਛੇੜਨ ਲੱਗ ਗਏ ਬੀਬੀ ਨੂੰ ਵੀ ਬੀਬੀ ਚੱਕ ਕੇ ਕਿਵੇਂ ਲਿਆਈ ਤੂੰ? ਛੋਟੇ ਛੋਟੇ ਬੋਤਲ ਫੜਾ ਦੇ ਮੈਨੂੰ, ਬੈਗ ਟੇਢਾ ਹੋਈ ਜਾਂਦਾ। ਜਸ਼ਨਦੀਪ ਬੇ ਛੋਰਾ ਫੜਾ ਦੇ ਨਾ ਯਾਰ। ਤੇ ਲਓ ਜੀ ਵੈਨਾਂ ਆ ਰਹੀਆਂ ਨੇ ਇਹਨਾਂ ਦੇ, ਤੁਹਾਡੇ ਸਕੂਲ ਦੀ ਵੈਨ ਆ ਨਾ ਇਹ, ਲਿਖਿਆ ਤਾਂ ਆਦਰਸ਼ ਹੈ ਐਮਐਮ ਦੀ। ਉਹ ਆਂਟੀ ਖੜੇ ਸਾਡੇ, ਸਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਰਹੇ ਤੇ ਸਪੋਰਟ ਬਹੁਤ ਕਰਦਾ ਜੀ ਹਨਾ ਸਾਰਾ ਆਂਢ ਗੁਆਂਢ ਆਪਾਂ ਨੂੰ, ਤੇ ਵਧੀਆ ਵਿਚਾਰੇ। ਲਓ ਜੀ ਆਪਾਂ ਚੱਲ ਪਏ ਸਕੂਲ ਵਾਸਤੇ।
ਆਈ।
ਸਹੀ ਰੱਖ ਪੁੱਤ ਟਿਫਨ। ਤੇ ਲੇਟ ਤਾਂ ਨਹੀਂ ਹੋਏ, ਟਾਈਮ 7:30 ਦਾ ਹੋਇਆ ਹਨਾ, ਟਾਈਮ ਤਾਂ ਕੋਈ ਬਾਹਲਾ ਨਹੀਂ ਹੋਇਆ। ਬਸ ਆਪਾਂ ਹੁਣ ਛੱਡ ਆਉਣੇ 5-7 ਮਿੰਟਾਂ 'ਚ ਸਕੂਲ ਛੱਡ ਕੇ ਆ ਕੇ।
ਹਾਂ ਫੜ ਆ ਤੈਨੂੰ ਨਾਲ।
ਸਾਡਾ ਤਾਂ ਆਹੀ ਨਹੀਂ ਲੋਟ ਆਉਂਦਾ ਕੋਚਾ। ਹੁਣ ਲੈ ਪਾਣੀ ਪੀਂਦਾ ਰਾਹ 'ਚ, ਦਿਖਾਉਣੇ ਆ ਤੁਹਾਨੂੰ। ਲਓ ਜੀ ਪੀ ਲੈ ਪਾਣੀ ਜਸ਼ਨ। ਇਹ ਆਏਂ ਇਹਦੇ ਕੰਮ। ਹੁਣ ਉਹ ਸੇਬ ਖਾ ਲਿਆ, ਨਾਲ ਦੀ ਨਾਲ ਪਾਣੀ ਪੀ। ਕਿਵੇਂ ਆ ਪੁੱਤ? ਲਓ ਜੀ ਮੀਂਹ ਪੈਣ ਤੋਂ ਬਾਅਦ ਮੌਸਮ ਬਹੁਤ ਵਧੀਆ ਹੋ ਗਿਆ, ਮੀਂਹ ਨਾਲ ਟੋਬਾ ਵੀ ਭਰ ਗਿਆ। ਕੰਮ ਸਟਾਰਟ ਸੀਗਾ, ਮਤਲਬ ਮਿਸਤਰੀ ਲੱਗ ਰਿਹਾ ਸੀ ਨਾ, ਇੱਥੇ ਹਟ ਗਿਆ। ਕੌਣ? ਆਏ ਬੋਤਲ ਡਿੱਗ ਪੈਣੀ ਸੀ। ਬਾਗ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣਾ ਹੋਇਆ ਪਿਆ ਬਾਗ, ਹਰਾ ਹਰਾ। ਕੀ ਕਹਿੰਦਾ ਸੀ?
ਹੁਣ ਵਗ ਜਾ।
ਇੰਨੀ ਦੂਰ ਬੋਤਲ ਕਿਵੇਂ ਚੱਕੂ ਜਵਾਕੜੀ ਪੁੱਤ?
ਐਂ ਕਰਕੇ।
ਨਹੀਂ ਚੱਕੀ ਜਾਂਦੀ ਇਹ ਤਾਂ।
ਬਹੁਤ ਜ਼ਿਆਦਾ ਤਾਂ ਮੇਰੇ ਬੈਗ 'ਚ ਭਾਰ। ਮੈਂ ਕੁਛ ਲੈਣਾ ਨਹੀਂ ਭੁੱਲ ਗਈ।
ਕੀ ਭੁੱਲ ਗਿਆ?
ਪੈਸੇ ਲੈਣਾ ਭੁੱਲ ਗਈ।
ਬੀਬੀ ਆਊਗੀ ਸਕੂਲ ਚ। ਲਓ ਜੀ, ਬਾਗ ਚੈੱਕ ਕਰੋ, ਬਹੁਤ ਸੋਹਣਾ ਹੋ ਗਿਆ ਮੀਂਹ ਨਾਲ। ਸਾਰੀ ਚੀਜ਼ ਹੀ ਕੁਛ ਵੀ ਹੈ ਨਾ, ਫਸਲ ਵਗੈਰਾ ਰੌਣਕ ਫੜ ਜਾਂਦੀ ਹੈ। ਕਿੰਨਾ ਸੋਹਣਾ ਹੋ ਗਿਆ। ਕੀ ਸਿੱਟ ਲਿਆ?
Bye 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 bye.
bye ਪੁੱਤ। Jashu bye. ਉਹ ਭੱਜ ਗਈ ਪ੍ਰੀਤ, ਤੂੰ ਵੀ। ਇੱਕ ਹੱਥ 'ਚ ਬੋਤਲ ਹੈ, ਟੀਫਨ ਹੈ, ਰੁਮਾਲ ਹੈ, ਉਹ ਭੱਜ ਗਈ। ਹੋ ਗਿਆ ਭਈਆ। ਲਓ ਜੀ, ਆਪਾਂ ਲੱਗ ਗਏ ਭਾਂਡੇ ਮਾਂਜਣ ਤੇ ਥੋੜ੍ਹੇ ਜਿਹਾ ਅੱਜ ਲੇਟ ਹੋ ਗਏ ਹਨਾ, ਕਿਉਂਕਿ ਬੀਬੀ ਸਬਜ਼ੀ ਲੈਣ ਵਗ ਗਈ ਸੀ, ਫਿਰ ਮੈਂ ਉਡੀਕਣ ਲੱਗ ਗਈ ਬੀਬੀ ਨੂੰ। ਝਾੜੂ ਵਗੈਰਾ ਮੈਂ ਕੱਢ ਤਾ ਸੀ ਸਾਰੇ। ਤੇ ਅੱਜ ਆਪਾਂ ਜਸ਼ਨ ਦੀ ਫੇਵਰੇਟ ਸਬਜ਼ੀ ਬਣਾਵਾਂਗੇ।
ਗੰਢੇ ਨਾ ਪਾਈ ਅੰਮੀ ਉਹ ਚ।
ਕਾਹਦੇ ਚ?
ਪਨੀਰ ਦੀ ਸਬਜ਼ੀ ਚ।
ਗੰਢਿਆਂ ਬਿਨਾਂ ਕਿਵੇਂ ਬਣੂਗਾ ਪਨੀਰ?
ਨਾ ਅੰਮੀ, ਗੰਢੇ ਨਾ ਪਾਈ।
ਕੀ ਹੈ?
ਗੰਢੇ ਨਾ ਪਾਈ ਪਨੀਰ,
ਪਨੀਰ ਚ?
ਗੰਢੇ ਨਾ ਪਾਈ।
ਨਹੀਂ, ਗੰਢੇ ਨਹੀਂ ਪਾਉਂਦੇ ਪੁੱਤ, ਮਟਰ ਪਨੀਰ ਹੀ ਬਣਾਵਾਂਗੇ। ਮਸਾਲੇ ਚ ਕੁੱਟਾਂਗੇ ਗੰਢੇ ਤਾਂ।
ਗੰਢੇ।
ਤੇਰੀ ਮਾਰੀ ਤਾਂ ਮੈਂ ਗਈ ਇੰਨੀ ਬਾਟ, ਮੈਂ ਕਿਹਾ ਉੱਥੇ ਵੀ ਵਿਚਾਰੀ ਨੇ ਖਾਧਾ ਨਹੀਂ, ਬਿਮਾਰ ਹੋ।
ਹੋਰ ਉਹਦੇ ਤਾਂ ਬਿਮਾਰ ਹੋ ਗਈ, ਜਿੱਦੇ ਪਹਿਲਾਂ ਬਣਾਇਆ ਮਟਰ ਪਨੀਰ ਉਹਦੇ ਤਾਂ ਰੋਟੀ ਨਹੀਂ ਖਾਧੀ ਇਹਨੇ।
ਹੋਰ।
ਇਹ ਵੀ ਇਹਨਾਂ 'ਚ ਵੀ ਮਟਰਾਂ 'ਚ ਸਵਾਦ ਲੱਗਦਾ ਪਨੀਰ, ਉਹ ਤਾਂ ਸਵਾਦ ਨਹੀਂ ਲੱਗਿਆ ਛੋਲਿਆਂ ਦੇ 'ਚ।
ਹੋਰ। ਛੋਲਿਆਂ ਚ ਹੁਣ ਕਿੱਥੋਂ, ਛੋਲੇ ਤਾਂ ਆਲੂ ਛੋਲੇ ਹੀ।
ਹਾਂ, ਇਹ ਵੀ ਹੁਣ ਮਟਰ ਵਗੈਰਾ ਪਾਏ ਹੋਣ ਤੇ ਬਹੁਤ ਸਵਾਦ ਲੱਗਦਾ। ਤੇ ਬਸ ਹੁਣ ਬਣਾ ਲੈਣੇ ਜੀ ਅਸੀਂ ਸਬਜ਼ੀ। ਲਸਣ ਗੰਢਾ ਛਿਲਦੇ ਆਂ, ਉਹ ਗੰਢਾ ਤਾਂ ਪਾਉਂਦੇ ਨਹੀਂ। ਲਓ ਜੀ, ਅੱਜ ਆਪਾਂ ਬਣਾਉਣੇ ਆ ਮਟਰ ਪਨੀਰ। ਤੇ ਇੱਧਰ ਮਟਰ ਆਪਾਂ ਧੋ ਰੱਖੇ ਹਨਾ, ਤੇ ਗੈਸ ਵੀ ਆਪਾਂ ਔਨ ਕਰ ਰੱਖਿਆ, ਮਸਾਲਾ ਰਗੜ ਰੱਖਿਆ ਆਪਾਂ, ਤੇ ਬਣਾਉਣੇ ਆ ਆਪਾਂ ਸਬਜ਼ੀ ਮਟਰ ਪਨੀਰ। ਜਸ਼ਨ ਪਨੀਰ ਕੱਟੀ ਜਾਂਦਾ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਨਾ ਕੱਟ, ਪਲੇਟ 'ਚ ਹੀ ਕੱਟ ਦੇ ਬਸ। ਹਾਂ, ਪ੍ਰੀਤ ਅੱਜ ਸੁੱਤੀ ਪਈ ਹੈ ਜੀ ਆਪਣੀ, ਤੇ ਜਸ਼ਨ ਟੀਵੀ ਦੇਖੀ ਜਾਂਦਾ ਸੀਗਾ ਤੇ ਪ੍ਰੀਤ ਸੌਂ ਗਈ। ਅਸੀਂ ਉਹਨੂੰ ਉਠਾਇਆ ਨਹੀਂ ਵੀਡੀਓ ਵਾਸਤੇ, ਮੈਂ ਕਿਹਾ ਚੱਲ ਸੁੱਤੀ ਰਹਿਣ ਦੇ। ਕੱਟ ਦੇ ਫਟਾਫਟ। ਹਾਂ ਬਸ, ਹਾਂ ਕੱਟ ਕੇ ਨਾ ਸਾਰੇ ਕਿੰਨੇ ਪੀਸ ਤੇ ਬਸ ਇਕੱਠੇ ਹੀ ਮਾਰ ਦੇ ਇਹਨਾਂ ਦੇ ਕੱਚ।
ਅੱਜ ਖਾਏਗਾ ਰੋਟੀ ਵਧੀਆ ਰੱਜ ਕੇ? ਕੀ ਹੋ ਗਿਆ, ਜ਼ੁਕਾਮ ਲੱਗ ਗਿਆ? ਕਾਹਦੇ ਨਾਲ? ਲਓ ਜੀ, ਆਪਾਂ ਪਾ ਲਈਏ ਤੇਲ। ਚੱਕੋ ਜੀ, ਇੰਨੇ ਫਰਾਈ ਹੁੰਦਾ ਤੇਲ। ਜੀਰਾ ਪਾ ਲਈਏ ਹਨਾ, ਜੀਰਾ ਲਿਆਵਾਂ? ਸਹੀ ਹੈ ਪੀਸ, ਐਡੇ ਐਡੇ ਸਹੀ ਹੈ ਨਾ, ਬਾਹਲੇ ਛੋਟੇ ਵੀ ਲੋਟ ਨਹੀਂ ਆਉਂਦੇ। ਲਓ ਜੀ, ਆਪਾਂ ਹੁਣ ਆਪਣਾ ਜੀਰਾ ਫਰਾਈ ਹੋ ਗਿਆ ਹਨਾ, ਤੇ ਆਪਾਂ ਪਾਉਣੇ ਮਸਾਲਾ। ਜਸ਼ਨ ਨੇ ਪਨੀਰ ਕੱਟਤਾ ਆਪਣੇ ਆ, ਦੇਖੋ ਰੈਡੀ ਕਰਤਾ ਕੱਟ ਕੇ। ਤੇ ਅੱਜ ਜਸ਼ਨ ਦੀ ਫੇਵਰਟ ਸਬਜ਼ੀ ਬਣ ਰਹੀ ਹੈ। ਉਹਦੇ ਵਿਚਾਰਾ ਬਿਮਾਰ ਹੋ ਗਿਆ, ਖਾਧੀ ਨਹੀਂ ਗਈ ਇਹ ਤੋਂ, ਹਨਾ ਜਸ਼ਨ ਨੇ?
ਮੱਖੀਆਂ ਹੀ ਖਾਈ ਜਾਂਦੀ ਜਦੋਂ ਮੈਂ ਵੀਡੀਓ ਬਣਾਉਣ ਲੱਗ ਜਾਂਦੀ ਆ।
ਮੱਖੀਆਂ ਤਾਂ ਹੀ ਆ ਜਾਂਦੀਆਂ। ਲਓ ਜੀ, ਆਪਾਂ ਪਾਤੇ ਮਟਰ। ਤੇ ਉਹਦੇ ਅਸੀਂ ਪਾਲੇ ਹਨਾ ਜਿਹੜੇ ਸਾਬਤੇ ਛੋਲੇ ਹੁੰਦੇ, ਭਈ ਸਵਾਦ ਹੀ ਨਾ ਲੱਗੇ ਸਾਨੂੰ ਤਾਂ ਇੰਨੇ। ਤੇ ਅੱਜ ਮਟਰਾਂ ਨਾਲ ਬਹੁਤ ਸਵਾਦ ਲੱਗੂਗੀ ਸਬਜ਼ੀ, ਹਨਾ ਜਸ਼ਨ?
ਹੂੰ।
ਮਟਰ ਹੀ ਬਣੇ ਆ ਪਨੀਰ ਵਾਸਤੇ ਤਾਂ ਖਾਸ ਕਰ, ਹੋਰ ਕੋਈ ਚੀਜ਼ ਨਹੀਂ ਇਹਦੇ 'ਚ ਵਧੀਆ ਲੱਗਦੀ। ਜਾਂ ਛੋਲਗਾ, ਛੋਲਗਾ ਤੇ ਜਾਂ ਮਤਲਬ ਮਟਰ, ਦੋ ਚੀਜ਼ਾਂ ਹੀ ਪੈਂਦੀਆਂ ਪਨੀਰ 'ਚ, ਬਹੁਤ ਸਵਾਦ ਬਣਦੀ ਸਬਜ਼ੀ।
ਅੰਮੀ।
ਹਾਂਜੀ।
ਕੁਛ ਨਹੀਂ।
ਪਾਸਵਰਡ ਵਰਤਿਆ ਜਾ ਰਿਹਾ ਹੈ ਮੰਮੀ। ਇਹਦੀ ਫਿਲਮ ਆਈ ਜਾਂਦੀ ਜੀ, ਪਤਾ ਨਹੀਂ ਕਿਹੜੀ ਦੇਖੀ ਜਾਂਦੀ ਹੈ।
ਭੇੜੀਆ।
ਤੇ ਲਓ ਜੀ, ਆਹ ਭਾਂਡੇ ਆਪਾਂ ਕਰਦੇ ਸਾਫ਼ ਤੇ ਸਮਾਨ ਵੀ ਆਪਾਂ ਚੱਕਦੇ, ਸਬਜ਼ੀ ਆਪਣੀ ਬਣ ਜੂਗੀ, ਛੇਤੀ ਬਣਾ ਲਾਂਗੇ ਰੋਟੀ, ਕਵੇਲਾ ਹੋ ਜਾਂਦਾ ਫਿਰ ਮਾੜੇ ਮਾੜੇ ਨਾਲ। ਤੇ ਚਲੋ ਜੀ, ਫਿਰ ਮਿਲਦੇ ਹਾਂ। ਲਓ ਜੀ, ਜਸ਼ਨ ਲੱਗ ਗਿਆ ਆਪਣਾ ਲੱਸੀ ਬਣਾਉਣ।
ਨੇੜੇ ਕਰ ਲਾ ਧੰਮ। ਇੱਕ ਤਾਂ ਨਿੱਕਰ ਪਾਈ ਹੈ, ਇਹ ਬੜਾ ਕੱਚਾ ਹੀ ਹੋਈ ਜਾਂਦਾ ਨਿੱਕਰ ਪਾ ਕੇ। ਇੱਧਰ ਦੀ ਨਹੀਂ ਕੁਛ ਵੀ, ਸਾਈਡ ਤੋਂ ਬਣਾਈਏ, ਸਾਈਡ ਤੋਂ। ਮੈਨੂੰ ਪਤਾ ਹੈ ਪੁੱਤ, ਫਿਕਰ ਹੈ ਮੈਨੂੰ। ਪੌਣੇ ਜਿਹੇ ਇਕੱਠੇ ਕਰ ਲਾ। ਤੇ ਸਬਜ਼ੀ ਆਪਣੀ ਬਣੀ ਜਾਂਦੀ ਜੀ, ਦੁੱਧ ਮੈਂ ਗਰਮ ਧਰਤਾ, ਬਸ ਆਟਾ ਗੁੰਨਦੀ ਐ। ਨਾਲ ਦੀ ਨਾਲ ਆਟਾ ਗੁੰਨ ਲੈਣੀ ਆ, ਬਸ ਰੋਟੀ ਬਣਾ ਲੈਣੀ। ਨਾ ਖਾ ਪੁੱਤ ਬਰਫ, ਜਾੜਾਂ ਦੁਖਣ ਲੱਗ ਜਾਣੀਆਂ।
ਨਹੀਂ ਕਾਫੀ ਹੈ।
ਬਹੁਤ ਬਰਫ ਵਾਧੂ, ਬਾਹਲੀ ਠੰਡੀ ਲੱਸੀ। ਹੁਣ ਠੰਡ ਹੋ ਗਈ ਨਾ, ਸ਼ਾਮ ਨੂੰ ਠੰਡ ਹੋ ਜਾਂਦੀ ਹੈ। ਬਸ ਕਰ, ਬਰਫ ਦਾ ਕੀ ਖਾਣਾ ਹੈ? ਪਾਣੀ ਤਾਂ ਪਾ ਦੇ ਲੱਸੀ 'ਚ, ਭੱਜਦਾ ਸੀਗਾ। ਹੋਰ ਪਾ ਦੇ ਥੋੜਾ ਜਿਹਾ, ਥੋੜਾ ਹੋਰ ਪਾ ਦੇ। ਬਸ ਬਸ ਬਸ। ਦੇਖੀ ਦੇਖ, ਬਣਾ ਕੇ ਲੱਸੀ ਭੱਜ ਗਿਆ। ਲਓ ਜੀ, ਆਪਾਂ ਲਾ ਕੇ ਰੋਟੀ ਬਣਾਉਣਾ ਤੇ ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, 7:30 ਦਾ ਹੋ ਗਿਆ ਹੋਣਾ, 4 ਦਾ ਭਾਵੇਂ ਹੋ ਗਿਆ ਹੋਵੇ। ਤੇ ਚਲੋ ਮੈਂ ਕਿਹਾ ਟਾਈਮ ਨਾਲ ਰੋਟੀ ਬਣਾ ਲੈਂਦੇ, ਮੁੜ ਕੇ ਲੇਟ ਬਾਹਲੇ ਹੋ ਜਾਣੇ ਮਾੜੇ ਮਾੜੇ ਨਾਲ। ਤੇ ਕੁਛ ਅੱਜ ਹਨਾ ਜਸ਼ਨ ਦੀ ਫੇਵਰਟ ਸਬਜ਼ੀ ਹੈ, ਤਾਂ ਥੋੜਾ ਜਿਹਾ ਤਾਂ ਜਲਦੀ ਬਣਾ ਲਈ। ਤੇ ਬਾਕੀ ਹਨਾ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਨਾ, ਬਹੁਤ ਵਧੀਆ ਸਪੋਰਟ ਕਰੀ ਜਾਂਦੇ ਹੋ ਆਪਣੇ ਚੈਨਲ ਨਾਲ, ਤੇ ਪਲੀਜ਼ ਸਪੋਰਟ ਬਣਾਏ ਰੱਖੋ ਹਨਾ। ਪਤਾ ਨਹੀਂ ਮੇਰੀ ਆਵਾਜ਼ ਤੁਹਾਡੇ ਤਾਈਂ ਆ ਰਹੀ ਹੈ ਕਿ ਸਲੋ ਹੈ, ਤੇ ਸਪੋਰਟ ਬਣਾ ਕੇ ਰੱਖੋ ਜੀ। ਹੁਣ ਨਹਾ ਲਾ ਜਸ਼ਨ, ਫਿਰ ਰੋਟੀ ਖਾਵਾਂਗੇ ਆਪਾਂ। ਓਏ ਤੇ ਬਸ ਹੁਣ ਸਾਡੀਆਂ ਰੋਟੀਆਂ ਤਾਂ ਬਣ ਗਈਆਂ, ਬੀਬੀ ਦੀਆਂ ਰੱਖਣੀਆਂ ਤਿੰਨ ਰੋਟੀਆਂ ਅਣਚੋਪੜੀਆਂ, ਅਣਚੋਪੜੀ ਰੋਟੀ ਖਾਂਦੀ ਹੁੰਦੀ ਬੀਬੀ। ਤੇ ਅੱਜ ਸਾਰੇ ਭੈਣ ਭਰਾ ਹਨਾ ਤੇ ਆਪਣਾ ਮਟਰ ਪਨੀਰ ਦੀ ਸਬਜ਼ੀ ਨਾਲ ਰੋਟੀ ਖਾ ਲਓ, ਗਰਮ ਗਰਮ ਰੋਟੀਆਂ ਖਾ ਲਓ ਸਾਰੇ ਜਣੇ। ਤੇ ਪਨੀਰ ਦੀ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਜੀ। ਦਿਖਾਈ ਪਿੱਤੂ।
ਇਸ ਤਰ੍ਹਾਂ ਆਪਣੀ ਪਨੀਰ ਦੀ ਸਬਜ਼ੀ ਰੈਡੀ ਹੋ ਗਈ ਬਣ ਕੇ। ਤੇ ਬਸ ਰੋਟੀਆਂ ਵੀ ਮੈਂ ਬਣਾ ਲਵਾਂ, ਦੋ ਤਿੰਨ ਹੋਰ ਹੈ। ਤੇ ਬਾਕੀ ਜੀ ਹਨਾ ਵੀਡੀਓ ਅੱਜ ਥੋੜੀ ਛੋਟੀ ਬਣੀ ਹੈ ਤੇ ਸੌਰੀ ਹਨਾ, ਕਿਉਂਕਿ ਤੁਹਾਨੂੰ ਪਤਾ ਸਕੂਲੋਂ ਆ ਕੇ ਜਵਾਕ ਥੱਕ ਜਾਂਦੇ, ਫਿਰ ਇਹਨਾਂ ਨੇ ਕੰਮ ਵਗੈਰਾ ਸਕੂਲ ਦਾ ਕਰਨਾ ਹੁੰਦਾ। ਤੇ ਕਈ ਵਾਰੀ ਮਤਲਬ ਟੀਵੀ ਦੇਖਣ ਦਾ ਲਾਲਚ ਕਰ ਲੈਂਦੇ ਆ। ਹੁਣ ਅੱਜ ਨਾ ਇੱਕ ਫਿਲਮ ਆ ਰਹੀ ਹੈ, ਪਤਾ ਨਹੀਂ ਕਿਵੇਂ ਜੇ ਕੁਛ ਹੈ, ਉਹ ਭੇੜੀਏ ਤੇ ਬਣਾਈ ਹੋਈ ਹੈ, ਭੇੜੀਏ ਤੇ। ਉਹ ਫਿਲਮ ਕਦੋਂ ਦੀ ਚੱਲ ਰਹੀ ਹੈ ਤੇ ਜਸ਼ਨ ਇੱਕ ਮਿੰਟ ਵਾਸਤੇ ਵੀ ਨਿਗਾਹ ਨਹੀਂ ਉਰੇ ਪਰੇ ਕਰਦੀ ਤੇ ਪੂਰੀ ਰੀਝਾਂ ਲਾ ਕੇ ਦੇਖੀ ਜਾਂਦੀ ਹੈ। ਤੇ ਬਸ ਐਂ ਹੋ ਜਾਂਦਾ ਨਾ ਵੀ ਉਦਣ ਕਿਸੇ ਦਿਨ ਚਲੋ ਛੋਟੀ ਵੀਡੀਓ ਬਣ ਗਈ, ਕਿਸੇ ਦਿਨ ਵਧੀਆ ਬਣਾਤੀ ਆਪਾਂ ਕੰਪਲੀਟ। ਬਾਕੀ ਜੀ ਮੈਂ ਆਪਦਾ ਹਨਾ ਪੂਰੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਵੀਡੀਓ ਵਧੀਆ ਬਣਾਵਾਂ, 100% ਰਿਜ਼ਲਟ ਵੀਡੀਓ ਦਾ ਵਧੀਆ ਹਨਾ, ਤੁਹਾਨੂੰ ਸੋਹਣੀ ਲੱਗੇ ਤੇ ਵਧੀਆ ਬਣੇ ਵੀਡੀਓ, ਕੋਸ਼ਿਸ਼ ਫੁੱਲ ਹੁੰਦੀ ਹੈ ਮੇਰੀ। ਤੇ ਬਸ ਜੀ ਦੋ ਰੋਟੀਆਂ ਰਹਿ ਗਈਆਂ, ਲਾ ਲਗੇ, ਰੋਟੀ ਲਾ ਕੇ ਤੇ ਫਿਰ ਖਾ ਲਾਂਗੇ ਅਸੀਂ, ਫਿਰ ਨਹਾ ਨੂਹ ਕੇ ਹਨਾ ਆਪਦਾ ਰੈਸਟ ਕਰ ਲੈਣੇ। ਮੌਸਮ ਅੱਜ ਵੀ ਖਰਾਬ ਹੈ। ਅੱਗੇ ਮੈਂ ਪੁੱਛੀ ਆਂ ਜਵਾਕਾਂ ਨੂੰ, ਮੈਂ ਕਿਹਾ ਬਾਹਰ ਪੈਣਾ ਕਿ ਅੰਦਰ ਪੈਣਾ, ਤੇ ਮੈਂ ਕਿਹਾ ਦੱਸ ਦੋ ਹਨਾ। ਰਾਤ ਅਸੀਂ ਬਾਹਰ ਪੈ ਗਏ ਮੰਜੇ ਡਾਹ ਕੇ,
ਮਾੜੀ ਭੂਰੀ ਆਈ ਤੇ ਫਿਰ ਰੱਬ ਨੇ ਕੁਛ ਨਹੀਂ ਪਾਇਆ ਮੀਂਹ।
ਫਿਰ ਮੀਂਹ ਆਇਆ ਨਹੀਂ ਪੂਰਾ ਹੀ, ਅਸੀਂ ਤਾਂ ਮੰਜੇ ਚੱਕ ਕੇ ਅੰਦਰ ਦਵਾ ਦਵ ਵਗ ਗਏ ਭਾਈ, ਤੇ ਕੂਲਰ ਲਾ ਕੇ ਫਿਰ ਅਸੀਂ ਤਾਂ ਬਾਹਰੋਂ ਤੇ ਅੰਦਰ ਪੈ ਗਏ ਤੇ ਬਲਾਈ ਠੰਡੀ ਠੰਡੀ ਹਵਾ ਆਵੇ। ਮੈਂ ਅੱਜ ਆਈ ਆਖੀ ਸੀ ਜਵਾਕਾਂ ਨੂੰ, ਮੈਂ ਕਿਹਾ ਨਾ ਜੰਗਲੇ 'ਚ ਕੂਲਰ ਲਾ ਕੇ ਤੇ ਮੈਂ ਕਿਹਾ ਅੰਦਰ ਠੰਡੀ ਠੰਡੀ ਹਵਾ ਮਾਰੂਗਾ, ਤੇ ਮੈਂ ਕਿਹਾ ਅੰਦਰ ਹੀ ਪੈ ਜਾਓ, ਅੱਧੀ ਰਾਤ ਭੱਜਣ ਨਾ ਆਉਂਦਾ, ਮੌਸਮ ਦਾ ਤਾਂ ਕੋਈ ਪਤਾ ਨਹੀਂ ਕਿਵੇਂ ਕੁਛ ਆ। ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਕੈਮਰਾਮੈਨ ਜੀ ਆਪਣਾ ਪ੍ਰੀਤ ਹੈ, ਆਪਾਂ ਦੱਸ ਦਈਏ ਤੁਹਾਨੂੰ, ਬਾਕੀ ਤਾਂ ਬੋਲੀ ਜਾਂਦਾ ਹੁਣ ਤੁਹਾਨੂੰ ਪਤਾ ਹੀ ਵੀਡੀਓ 'ਚ। ਤੇ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਪਲੀਜ਼ ਫੁੱਲ ਵਾਚ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਤੇ ਬਾਕੀ ਜੀ ਇੱਕ ਚੀਜ਼ ਮੈਂ ਸਪੈਸ਼ਲ ਹਨਾ ਐਂਡ ਕਰਨ ਤੋਂ ਪਹਿਲਾਂ ਕਹਿਣਾ ਚਾਹੁੰਦੀ ਹਾਂ ਵੀ ਚਲੋ ਵਧੀਆ ਅਸੀਂ ਹਨਾ ਦੋਨੇ ਘਰ ਵਧੀਆ ਫੈਮਿਲੀ ਹੈ ਤੇ ਵਧੀਆ ਚਲੋ ਹਨਾ ਟਾਈਮ ਪਾਸ ਹੋਈ ਜਾਂਦਾ ਸਾਡਾ ਵੀ ਉਹਨਾਂ ਨਾਲ, ਦਿਨ ਕੱਟੀਆਂ ਹੋਈ ਜਾਂਦੀਆਂ ਗਾ, ਦਿਨ ਕੱਟੀਆਂ ਕਰਨੀ ਹੁੰਦੀਆਂ ਤੁਹਾਨੂੰ ਪਤਾ ਹੈ ਵੀ ਘਰੇ ਲੇਡੀਜ਼ ਹੋਣ ਬੰਦਾ ਨਾ ਹੋਵੇ ਦਿਨ ਕੱਟੀਆਂ ਹੀ ਆ, ਹਰੇਕ ਚੀਜ਼ ਵਾਸਤੇ ਮੁਹਤਾਜ ਹੋਣਾ ਹਨਾ, ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ ਸਾਨੂੰ ਲਿਆ ਦਿਓ, ਬੰਦਾ ਹੋਵੇ ਘਰੇ ਤਾਂ ਆਪੇ ਲਿਆਵੇ ਨਾ ਲਿਆਵੇ ਹਨਾ, ਫਿਕਰ ਜਿਹਾ ਨਹੀਂ ਰਹਿੰਦਾ। ਤੇ ਨਾ ਤਾਂ ਹੁਣ ਕੰਮ ਕਰੇ ਛੱਡੇ ਜਾਂਦੇ ਕੰਮ ਹਨਾ, ਤੇ ਨਾ ਇਗਨੋਰ ਨਹੀਂ ਮਾਰਿਆ ਜਾਂਦਾ ਹਨਾ, ਵੀ ਜਿਹੜੀ ਚੀਜ਼ ਹੈ ਉਹ ਕੰਮ ਹੈ ਜਿਹੜੇ ਆਪਣੇ ਹਨਾ, ਉਹ ਤਾਂ ਆਪਾਂ ਨੂੰ ਡੇਲੀ ਕਰਨੇ ਹੀ ਕਰਨੇ, ਜ਼ਰੂਰਤਾਂ ਜਿਹੜੀਆਂ ਉਹਨਾਂ ਬਿਨਾਂ ਵੀ ਨਹੀਂ ਸਰਦਾ ਹਨਾ। ਤੇ ਚਲੋ ਵਧੀਆ ਸਾਥ ਦਿੰਦੇ ਆ ਸਾਡਾ। ਤੇ ਲਖਵੀਰ ਕੇ ਮੈਨੂੰ ਨਾ ਬਹੁਤ ਜ਼ਿਆਦਾ ਕਮੈਂਟ ਆ ਰਹੇ ਇਸ ਗੱਲ ਤੇ ਅੱਗੇ ਵੀ ਤੁਸੀਂ ਲਖਵੀਰ ਤੇ ਬਲੇਮ ਲਾ ਰਹੇ ਹੋ, ਆਏ ਆ ਉਹ ਬਹੁਤ ਕਰਦੇ ਆ ਤੁਹਾਡਾ ਹਨਾ। ਚਲੋ ਸਾਡਾ ਕਰਦੇ ਆ ਤਾਂ ਹਨਾ ਧੀਆਂ ਦਾ ਪੁੰਨ ਲੱਗੂਗਾ, ਤੇ ਅੱਗੇ ਤਾਂ ਆਪਾਂ ਕਹਿੰਦੇ ਅਗਲੇ ਜਨਮ ਪਤਾ ਲੱਗੂਗਾ ਜੇ ਕੋਈ ਪਾਪ ਕਰਦੇ ਆ ਆਪਾਂ, ਹੁਣ ਤਾਂ ਇਸ ਜਨਮ 'ਚ ਹੀ ਨਤੀਜਾ ਮਿਲ ਜਾਂਦਾ ਬੰਦੇ ਨੂੰ। ਚਲੋ ਪੁੰਨ ਕਰਦੇ ਆ ਤਾਂ ਵਧੀਆ ਗੱਲ ਹੈ ਹਨਾ, ਤੇ ਆਪਾਂ ਤਾਂ ਕਹਿੰਦੇ ਆ ਵੀ ਧਰ ਧਰ ਫੁੱਲਣ ਹਨਾ, ਤੇ ਵਧੀਆ ਚੱਲ ਉਹਦੇ ਜਵਾਕ ਨੂੰ ਵਧੀਆ ਪਰਵਰਿਸ਼ ਮਿਲੇ ਤੇ ਵਧੀਆ ਕੁਛ ਬਣਾ ਲੈਣ ਜਵਾਕ ਦਾ, ਹਨਾ। ਚਲੋ ਜੀ, ਸਾਡੇ ਤਾਂ ਇਹ ਕੁੜੀਆਂ ਨਾ ਵਿਆਹ ਕੇ ਤੋਰ ਦਾਂਗੇ ਅਸੀਂ ਤਾਂ, ਮੈਂ ਤੇ ਗੱਗੀ ਤੇ ਬੀਬੀ ਹੈ। ਬੀਬੀ ਵਿਚਾਰੀ ਹੁਣ 80-70 ਸਾਲ ਪਲੱਸ ਹੋਈ ਪਈ ਹੈ, ਕੀ ਪਤਾ ਲੱਗਦਾ ਬੰਦੇ ਦਾ, ਹਨਾ। ਤੇ ਮੈਂ ਤੇ ਗੱਗੀ ਆ ਨਾ ਆਪਦਾ, ਚਲੋ ਜਿੰਨਾ ਚਿਰ ਮਾਤਾ ਸਾਡੇ ਨਾਲ ਸਾਥ ਨਿਭਾਈ ਜਾਂਦੀ, ਵਾਹਿਗੁਰੂ ਇਹਦੀ ਲੰਮੀ ਉਮਰ ਕਰੇ ਮਾਤਾ ਦੀ। ਤੇ ਤਿੰਨ ਜਣੇ ਰਹਿ ਜਾਂਗੇ ਜੀ ਅਸੀਂ ਬੱਚਿਆਂ ਨੂੰ ਵਿਆਹ ਕੇ, ਹਨਾ। ਤੇ ਆਪਦੀਆਂ ਪਕਾ ਲਈਆਂ ਤੇ ਖਾ ਲਈਆਂ ਤਿੰਨਾਂ ਨੇ। ਤੇ ਵੀ ਸਾਨੂੰ ਤਾਂ ਹੁਣ ਕੁੜੀਆਂ ਦਾ ਹੀ ਫਿਕਰ ਆ, ਹੋਰ ਤਾਂ ਆਪਾਂ ਨੂੰ ਕਿਸੇ ਚੀਜ਼ ਦਾ ਫਿਕਰ ਹੈ ਨਹੀਂ ਵੀ ਧੀਆਂ, ਚਲੋ ਵਧੀਆ ਘਰ ਮਿਲ ਜੇ ਧੀਆਂ ਨੂੰ, ਹਨਾ, ਕੋਈ ਚੰਗਾ ਹਮਸਫਰ ਮਿਲ ਜੇ ਜਵਾਕੜੀਆਂ ਨੂੰ ਸਾਥ ਦੇਣ ਵਾਲਾ। ਤੇ ਸਾਨੂੰ ਵੀ ਕੋਈ ਐਂ ਹੁੰਦਾ, ਹਨਾ, ਮਤਲਬ ਵਧੀਆ ਜਮਾਈ ਭਾਈ ਆ ਜੇ ਤਾਂ, ਹਨਾ, ਜਮਾਈ ਵੀ ਕਹਿੰਦੇ ਪੁੱਤ ਬਣ ਜਾਂਦੇ ਹੁੰਦੇ ਆ ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਤੇ ਸਾਨੂੰ ਤਾਂ ਜੀ ਹੁਣ ਕੀ ਹੈ, ਅਸੀਂ ਤਾਂ ਕੋਈ ਇੰਨਾ ਲੰਮਾ ਚੌੜਾ ਹੈ ਨਹੀਂ ਕੰਮ, ਹਨਾ, ਵੀ ਖਾ ਲਈਆਂ ਤੇ ਪਕਾ ਲਈਆਂ ਆਪਦੀਆਂ, ਹੋਰ ਕੀ ਸਾਨੂੰ ਹੈਗਾ ਫਿਕਰ, ਕਿਉਂ ਕੋਈ ਜਵਾਕ ਹੈ ਨਹੀਂ, ਰੱਬ ਦੇ ਧੀਆਂ ਦੇ ਦਿੱਤੀਆਂ, ਧੀਆਂ ਧੀਆਂ ਦਾ ਫਿਕਰ ਹੈ ਸਾਨੂੰ, ਉਹਨੂੰ ਫਿਕਰ ਬਹੁਤ ਜ਼ਿਆਦਾ ਹੈ, ਹਨਾ। ਐਵੇਂ ਲੱਗਦਾ ਮੁੰਡੇ ਹੋਣੇ, ਸਭ ਕੁਛ ਘਰ ਬਾਰ ਬਣਾਉਣਾ, ਜ਼ਮੀਨਾਂ ਜਾਇਦਾਦਾਂ, ਹਨਾ, ਤੇ ਉਹ ਮੁੰਡੇ ਵਾਸਤੇ ਬਹੁਤ ਕੁਛ ਚਾਹੀਦਾ, ਕਿਉਂਕਿ ਅੱਜ ਕੱਲ੍ਹ ਅਗਲਾ ਜਦੋਂ ਕੋਈ ਰਿਸ਼ਤਾ ਵਗੈਰਾ ਕਰਨ ਆਉਂਦਾ, ਅਗਲਾ ਸਾਰਾ ਦੇਖਦਾ ਮੁੰਡੇ ਨੂੰ ਕਿੰਨੀ ਪ੍ਰਾਪਰਟੀ ਹੈ, ਕਿਵੇਂ ਘਰ ਬਾਰ ਹੈ, ਹਨਾ, ਕਿਵੇਂ ਮੁੰਡਾ ਸਿਆਣਾ ਹੈ, ਕੋਈ ਨੌਕਰੀ ਜੋਬ ਲੱਗਿਆ। ਤੇ ਆਪਾਂ ਤਾਂ ਕਹਿਣੀ ਹੈ ਵੀ ਲਖਵੀਰ ਦੇ ਮੁੰਡੇ ਦੀਆਂ ਰੱਬ ਸਾਰੇ ਸੁਪਨੇ ਪੂਰੇ ਕਰੇ, ਹਨਾ, ਤੇ ਆਪਦਾ ਭੈਣ ਭਰਾ ਸੌਖਾ ਹੋਵੇ ਤੇ ਭਾਈ ਆਪਾਂ ਨੂੰ ਤਾਂ ਨਾ ਦੁੱਖ ਨਹੀਂ ਆਉਂਦਾ, ਵੀ ਮੌਜਾਂ ਮਾਰਨਾ ਆਪਦੇ ਘਰੇ, ਆਪਾਂ ਤਾਂ ਕਹਿਣੇ ਆ, ਹਨਾ। ਤੇ ਬਾਕੀ ਜੀ ਹਨਾ, ਪਲੀਜ਼ ਇਹ ਗਲਤ ਕਮੈਂਟ ਨਾ ਕਰਿਆ ਕਰੋ, ਹਨਾ। ਚਲੋ ਸਪੋਰਟ ਕਰਦੇ ਆ ਸਾਨੂੰ, ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਤੇ ਬਾਕੀ ਇੱਕ ਚੀਜ਼ ਹੁੰਦੀ ਹੈ ਵੀ ਜਿਹਦੇ ਨਾਲ ਬੀਤਦੀ ਹੈ, ਜਿਹਦੇ ਹੱਡਾਂ ਨਾਲ ਬੀਤਦੀ ਹੈ, ਉਹਨੂੰ ਪਤਾ ਹੁੰਦਾ ਹੈਗਾ। ਤੇ ਬਾਕੀ ਕਮੈਂਟ ਕਰਨਾ ਸੌਖਾ ਹੋ ਜਾਂਦਾ ਬਹੁਤ ਜ਼ਿਆਦਾ। ਤੇ ਚਲੋ ਕੋਈ ਗੱਲ ਨਹੀਂ, ਹਨਾ, ਜਿਵੇਂ ਵੀ ਹੈਗਾ ਠੀਕ ਹੈ, ਵਧੀਆ। ਤੇ ਮੈਂ ਤੇ ਗੱਗੀ ਨੇ ਵੀ ਕਦੇ ਫਰਕ ਨਹੀਂ ਰੱਖਿਆ ਉਹਨਾਂ ਨਾਲ, ਲਖਵੀਰ ਕਿਆਂ ਨਾਲ ਕਦੇ ਵੀ, ਹਨਾ, ਅਸੀਂ ਉਹਨਾਂ ਤੋਂ ਬਾਹਰ ਨਹੀਂ ਹੋਏ ਜੇ ਕੋਈ ਵੀ ਗੱਲ ਹੈ। ਤੇ ਵੀ ਜਿਵੇਂ ਹੁਣ 10 ਸਾਲ ਹੋ ਗਏ ਹਨਾ ਸਾਡਾ, ਪਹਿਲਾਂ ਅਸੀਂ ਆਪ ਖੇਤੀਬਾੜੀ ਕਰਦੇ ਸੀਗੇ ਤੇ 10 ਸਾਲ ਹੋ ਗਏ ਜ਼ਮੀਨ ਅਸੀਂ ਉਹਨਾਂ ਨੂੰ ਦਿੰਦੇ ਹਾਂ ਲਖਵੀਰ ਕਿਆਂ ਨੂੰ, ਤੇ ਅਸੀਂ ਕਦੇ ਬਦਲੀ ਨਹੀਂ, ਅਸੀਂ ਚੇਂਜ ਨਹੀਂ ਕਰੀ, 10 ਸਾਲ ਹੋ ਗਏ ਹਨਾ, ਵਾਹਣ ਉਹੀ ਬੀਜਦੇ ਕਰਦੇ ਆ ਸਾਡਾ। ਤੇ ਆਪਾਂ ਵੀ ਕਦੇ ਫਰਕ ਨਹੀਂ ਰੱਖਿਆ ਨਾ। ਮੈਨੂੰ ਵੀ ਐ ਹੁੰਦਾ ਵੀ ਜਵਾਕ ਹੈ ਨਾ ਵਿਚਾਰੇ ਦਾ ਕੁਛ ਬਣ ਜੇ ਜਵਾਕ ਦਾ, ਤੇ ਮੈਨੂੰ ਤਾਂ ਆਪ ਬਾਹਲਾ ਫਿਕਰ ਰਹਿੰਦਾ ਵੀ ਹਨਾ ਮੁੰਡਿਆਂ ਨੂੰ ਕੀ ਨਹੀਂ ਚਾਹੀਦਾ, ਸਭ ਕੁਝ ਚਾਹੀਦਾ ਹੁੰਦਾ ਘਰੇ। ਤੇ ਅਸੀਂ ਵੀ ਫਰਕ ਨਹੀਂ ਰੱਖਦੇ, ਮੈਂ ਤੇ ਗੱਗੀ ਵੀ ਬਹੁਤ ਜਸ਼ਨ ਦਾ ਕਰਦੇ ਆ ਵੀ ਚਲੋ ਆਪਦਾ ਹਨਾ। ਤੇ ਬਸ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਅਸੀਂ ਵਧੀਆ ਰਲ ਮਿਲ ਕੇ ਦੋਨੇ ਘਰ ਟਾਈਮ ਪਾਸ, ਸਾਡਾ ਹੀ ਵਧੀਆ ਟਾਈਮ ਪਾਸ ਹੋ ਜਾਊਗਾ। ਤੇ ਬਾਕੀ ਜੀ ਵਾਹਿਗੁਰੂ ਤੰਦਰੁਸਤੀ ਬਖਸ਼ੇ ਹਨਾ, ਸਿਹਤ ਦੀ ਤੰਦਰੁਸਤੀ ਬਖਸ਼ੇ, ਹੋਰ ਇੱਥੋਂ ਕੀ ਲੈ ਜਾਣਾ, ਸਭ ਕੁਝ ਇੱਥੇ ਰਹਿ ਜਾਊਗਾ। ਤੇ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ ਹਨਾ। ਮੇਰਾ ਕੋਈ ਇਰਾਦਾ ਹੈ ਨਹੀਂ ਮੈਂ ਲਖਵੀਰ ਨੂੰ ਮਾੜੀ ਕਵਾਂ ਹਨਾ, ਜਾਂ ਮਤਲਬ ਕਿ ਮੈਂ ਉਹਨੂੰ ਮਾੜੀ ਬਣਾਵਾਂ ਤੁਹਾਡੀਆਂ ਨਜ਼ਰਾਂ 'ਚ, ਮੇਰਾ ਕੋਈ ਇਰਾਦਾ ਹੈ ਨਹੀਂ। ਚਲੋ ਵਧੀਆ, ਜਿਵੇਂ ਠੀਕ ਠਾਕ ਹੈ, ਟਾਈਮ ਪਾਸ ਹੋਈ ਜਾਂਦਾ, ਦਿਨ ਇਕੱਠੀਆਂ ਹੋਈ ਜਾਂਦੀਆਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰਾਂਗੇ ਨਾ ਇੱਥੇ ਹੀ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ।